ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਵਿੱਚੋਂ ਖਾਲਸਾ ਜੀ ਹਰ ਪ੍ਰਕਾਰ ਦੀ ਸੋਝੀ ਮਿਲਦੀ ਹੈ। ਐਸਾ ਗੁਰੂ ਹੈ ਖਾਲਸਾ ਜੀ ਸਾਡਾ ਸ਼ਬਦਾ ਅਵਤਾਰ, ਜਿਹੜਾ ਖਾਲਸਾ ਜੀ ਨਾ ਕਿਤਿਓਂ ਆਇਆ ਹੈ, ਨਾ ਕਿਤੇ ਜਾਵੇਗਾ। ਨਾ ਖਾਲਸਾ ਜੀ ਉਹ ਜੰਮਿਆ ਹੈ, ਨਾ ਉਹਦਾ ਖਾਲਸਾ ਜੀ ਨਾਸ਼ ਹੈ। ਸਦਾ ਸਦੀਵੀ ਸੁਤੰਤਰ ਮਹਾਰਾਜ ਜੀਆਂ ਦਾ ਸ਼ਬਦਾ ਅਵਤਾਰ ਹੈ, ਜਿਹੜਾ ਖਾਲਸਾ ਜੀ ਲੋਕ ਵਿੱਚ ਵੀ ਸਹਾਈ ਹੋਵੇਗਾ, ਪਰਲੋਕ ਵਿੱਚ ਵੀ ਸਹਾਈ ਹੋਵੇਗਾ। ਇਹ ਸ਼ਬਦ ਹੀ ਹੈ ਖਾਲਸਾ ਜੀ ਸਾਰੇ ਪਾਸੇ, ਸ਼ਬਦ ਤੋਂ ਬਿਨਾਂ ਸੰਸਾਰ ਹੀ ਨਹੀਂ। ਕਿਹੜੀ ਚੀਜ਼ ਹੈ ਜਿਹਦੇ ਵਿੱਚੋਂ ਆਵਾਜ਼ ਨਹੀਂ ਆਉਂਦੀ, ਸ਼ਬਦ ਨਹੀਂ ਆਉਂਦਾ? ਸੋ ਖਾਲਸਾ ਜੀ, ਇਹ ਸ਼ਬਦਾਂ ਵਿੱਚ ਐਸੀ ਤਾਕਤ ਹੈ, ਇਹ ਸ਼ਬਦ ਕਿਸੇ ਨੂੰ ਖੁਸ਼ ਵੀ ਕਰ ਸਕਦੇ, ਕਿਸੇ ਨੂੰ ਰੁਆ ਵੀ ਸਕਦੇ। ਇਹ ਸ਼ਬਦ ਖਾਲਸਾ ਜੀ ਜਿਹੜੇ ਬਾਣੀ ਦੇ ਹਨ, ਇਹ ਸੱਚਖੰਡ ਵਿੱਚ ਪਹੁੰਚਾ ਵੀ ਸਕਦੇ, ਅਕਾਲ ਪੁਰਖ ਦੀ ਦਰਗਾਹ ਵਿੱਚੋਂ ਬਖਸ਼ਾ ਵੀ ਸਕਦੇ। ਐਸਾ ਬਲ ਹੈ ਐਸੇ ਸਤਿਗੁਰਾਂ ਦੇ ਵਿੱਚ, ਇਹ ਸ਼ਬਦ ਦੇ ਵਿੱਚ। ਸੋ ਖਾਲਸਾ ਜੀ ਵੇਖੋ, ਕੋਈ ਕਿਸੇ ਮਾਂ ਦਾ ਪੁੱਤ ਪਰਦੇਸ਼ ਗਿਆ ਹੋਵੇ, ਉੱਥੋਂ ਖਾਲਸਾ ਜੀ ਉਹ ਚਿੱਠੀ ਲਿਖ ਕੇ ਭੇਜਦਾ। ਚਿੱਠੀ ਦੇ ਵਿੱਚ ਉਹ ਕੋਰੇ ਕਾਗਜ਼ ਦੇ ਉੱਤੇ ਕੀ ਹੁੰਦਾ? ਇਕੱਲੇ ਸ਼ਬਦ ਲਿਖੇ ਹੁੰਦੇ ਆ। ਕਈ ਵਾਰ ਖਾਲਸਾ ਜੀ ਉਹ ਇਹੋ ਜਿਹਾ ਸ਼ਬਦ ਲਿਖਦਾ ਕਿ ਇੱਥੇ ਜਿਹੜੇ ਪੜ੍ਹਨ ਵਾਲੇ ਹੁੰਦੇ ਆ ਆਪਣੇ ਦੇਸ਼ ਵਿੱਚ, ਉਹ ਖਾਲਸਾ ਜੀ ਉਹ ਸ਼ਬਦਾਂ ਨੂੰ ਪੜ੍ਹ ਕੇ ਰੋ ਪੈਂਦੇ ਨੇ। ਕਈ ਖਾਲਸਾ ਜੀ ਉਹਨਾਂ ਸ਼ਬਦਾਂ ਨੂੰ ਪੜ੍ਹ ਕੇ ਹੱਸ ਪੈਂਦੇ ਨੇ। ਇਹ ਸ਼ਬਦ ਦਾ ਪ੍ਰਕਾਸ਼ ਹੈ, ਸ਼ਬਦ ਦਾ ਪ੍ਰਭਾਵ ਹੈ, ਇਹ ਪ੍ਰਤਾਪ ਹੈ ਸ਼ਬਦ ਦਾ। ਖਾਲਸਾ ਜੀ ਸ਼ਬਦ ਸਾਡਾ ਗੁਰੂ ਹੈ। ਸ਼ਬਦ ਵਿੱਚ ਐਸੀ ਤਾਕਤ ਹੈ, ਸਾਰਿਆਂ ਪਾਪਾਂ ਨੂੰ ਨਾਸ਼ ਕਰਕੇ ਅਕਾਲ ਪੁਰਖ ਦੀ ਦਰਗਾਹ ਵਿੱਚ ਸਾਨੂੰ ਜਗ੍ਹਾ ਦਵਾ ਸਕਦਾ। ਇਸ ਕਰਕੇ ਜਿਨ੍ਹਾਂ ਦੇ ਕੋਲੇ, ਜਿਨ੍ਹਾਂ ਦੇ ਮੁਖ ਵਿੱਚ ਮੂਲ ਮੰਤਰ ਦਾ ਜਾਪ ਹੈ, ਗੁਰ ਮੰਤਰ ਦਾ ਜਾਪ ਹੈ, ਪਾਵਨ ਪਵਿੱਤਰ ਬਾਣੀ ਦਾ ਜਾਪ ਹੈ ਖਾਲਸਾ ਜੀ, ਉਹ ਫਿਰ ਲੋਕ ਪਰਲੋਕ ਸੁਹੇਲਾ ਕਰਕੇ ਇੱਥੋਂ ਜਾਂਦੇ ਹਨ। ਉਹ ਗੁਰਮੁਖ ਬਣ ਜਾਂਦੇ, ਉਹ ਮਨਮੁਖ ਨਹੀਂ ਬਣਦੇ, ਉਹ ਸਤਿਗੁਰਾਂ ਦੀ ਹਜ਼ੂਰੀ ਵਿੱਚ ਥਾਂ ਪਾਉਂਦੇ ਹਨ। ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਦੇ, ਉਹਨਾਂ ਕੋਲੋਂ ਖਾਲਸਾ ਜੀ ਹੋਰ ਸੇਵਾਵਾਂ ਲੈਂਦੇ, ਨਜ਼ਰੋਂ ਨਜ਼ਰ ਉਹਨਾਂ ਨੂੰ ਨਿਹਾਲ ਕਰ ਦਿੰਦੇ। ਸੋ ਮਹਾਰਾਜ ਸਾਨੂੰ ਸਮਝਾਉਂਦੇ ਹਨ, ਇਹ ਸੰਸਾਰ ਵਿੱਚ ਖਾਲਸਾ ਜੀ ਦੋ ਹੀ ਚੀਜ਼ਾਂ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਮਨੁੱਖ ਭੋਗਦਾ ਹੈ, ਚਾਹੇ ਉਹ ਦੁੱਖ ਹੈ ਚਾਹੇ ਉਹ ਸੁੱਖ ਹੈ, ਦੋ ਹੀ ਖਾਲਸਾ ਜੀ ਚੀਜ਼ਾਂ ਹਨ। ਦੁੱਖ ਸੁੱਖ ਦੋਏ ਘਰ ਕੱਪੜੇ, ਪਹਿਰੇ ਜਾਏ ਮਨੁੱਖ। ਇਹ ਕੱਪੜਿਆਂ ਦੀ ਤਰ੍ਹਾਂ ਹੈ ਖਾਲਸਾ ਜੀ। ਜਿਵੇਂ ਇੱਕ ਰਾਜਾ ਉਹਨੇ ਅੱਜ ਜਿਹੜੀ ਪੁਸ਼ਾਕ ਪਾਈ ਹੈ, ਕੱਲ੍ਹ ਨੂੰ ਉਹਨੇ ਲਾਹ ਕੇ ਹੋਰ ਪਾ ਲੈਣੀ। ਇਸੇ ਪ੍ਰਕਾਰ ਹੀ ਖਾਲਸਾ ਜੀ ਸੁੱਖ ਤੇ ਦੁੱਖ ਹਨ। ਅੱਜ ਸਾਨੂੰ ਸੁੱਖ ਹਨ, ਕੱਲ੍ਹ ਨੂੰ ਖਾਲਸਾ ਜੀ ਇਹ ਸਦਾ ਸਦੀਵੀ ਨਹੀਂ ਰਹਿਣਗੇ, ਦੁੱਖ ਵੀ ਆਵੇਗਾ। ਤੇ ਕਈ ਖਾਲਸਾ ਜੀ ਸੰਸਾਰ ਵਿੱਚ ਐਸੇ ਹਨ, ਐਸੇ ਪੁਰਖ ਹਨ ਜਿਨ੍ਹਾਂ ਨੂੰ ਹਰ ਵਕਤ ਦੁੱਖ ਹੀ ਚੰਬੜੇ ਰਹਿੰਦੇ। ਤੇ ਕਈ ਖਾਲਸਾ ਜੀ ਇਹੋ ਜਿਹੇ ਮਨੁੱਖ ਹਨ, ਉਹਨਾਂ ਨੂੰ ਮਹਾਰਾਜ ਨੇ ਸੁੱਖ ਬਖਸ਼ੇ ਹੋਏ, ਉਹਨਾਂ ਨੇ ਪਿਛਲਾ ਕੋਈ ਤਪ ਕੀਤਾ ਹੋਇਆ ਹੈ, ਉਹਦੇ ਕਰਕੇ ਉਹਨਾਂ ਨੂੰ ਸੁੱਖ ਪ੍ਰਾਪਤ ਹਨ। ਮਹਾਰਾਜ ਕਹਿੰਦੇ ਨਾ ਪਾਵਨ ਪਵਿੱਤਰ ਬਾਣੀ ਵਿੱਚ, ਸ੍ਰੀ ਜਪੁਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਵਿੱਚ ਬਚਨ ਆਉਂਦੇ, ਕਈਆਂ ਨੇ ਖਾਲਸਾ ਜੀ ਗੱਡੀਆਂ ਪਿੱਛੇ ਲਿਖਾਇਆ ਹੁੰਦਾ, ਕਈਆਂ ਨੇ ਕੁਛ ਕਿ ਇਹ ਭੇ ਦਾਤ ਤੇਰੀ ਦਾਤਾਰ, ਪਰ ਖਾਲਸਾ ਜੀ ਉਹਦੀ ਪਹਿਲੀ ਪੰਕਤੀ ਕੌਣ ਪੜ੍ਹੇਗਾ? ਉਹ ਲਿਖ ਲੈਂਦੇ ਨੇ ਵੀ ਇਹ ਵੀ ਮਹਾਰਾਜ ਤੁਹਾਡੀ ਦਿੱਤੀ ਦਾਤ ਹੈ। ਜੇ ਗੱਡੀ ਤੇ ਲਿਖਿਆ ਤੇ ਉਧਰ ਨੂੰ ਲਾ ਲਈ, ਘਰ ਦੇ ਬਾਹਰ ਲਿਖਿਆ ਤੇ ਉਧਰ ਨੂੰ ਲਾ ਲਈ, ਇੱਦਾਂ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਈਆਂ ਨੂੰ ਮਹਾਰਾਜ ਕਹਿੰਦੇ ਦੁੱਖ ਚੰਬੜੇ ਰਹਿੰਦੇ, ਕਈਆਂ ਨੂੰ ਭੁੱਖ ਸਤਾਉਂਦੀ ਰਹਿੰਦੀ ਹੈ, ਪਰ ਸੱਚੇ ਪਾਤਸ਼ਾਹ ਤੇਰੀਆਂ ਹੀ ਦਾਤਾਂ ਨੇ। ਕਿਸੇ ਕੋਲੇ ਸੁੱਖ ਨੇ, ਕਿਸੇ ਕੋਲੇ ਦੁੱਖ ਨੇ, ਕਿਸੇ ਨੂੰ ਭੁੱਖ ਚੰਬੜੀ ਹੋਈ ਹੈ, ਇਹ ਤੇਰੀਆਂ ਦਿੱਤੀਆਂ ਦਾਤਾਂ ਹਨ ਪਿਆਰੇ ਜੀ। ਸੰਤ ਗਿਆਨੀ ਗੁਰਬਚਨ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਬਚਨ ਕਰਿਆ ਕਰਦੇ ਸਨ। ਖਾਲਸਾ ਜੀ ਜਦੋਂ ਇਹ ਕਥਾ ਕਰਨੀ ਹੈ ਪੰਕਤੀਆਂ ਦੀ, ਉਹਨਾਂ ਨੇ ਕਹਿਣਾ ਕੇਤਿਆ ਦੂਖ ਭੂਖ ਸਦ ਮਾਰ, ਕਈਆਂ ਨੂੰ ਦੁੱਖ ਚੰਬੜੇ ਹੋਏ, ਕਈਆਂ ਨੂੰ ਭੁੱਖ ਚੰਬੜੀ ਹੋਈ ਹੈ। ਤੇ ਉਹਨਾਂ ਨੇ ਇੱਕ ਅਰਥ ਇਹ ਵੀ ਕਰਨਾ ਕਿ ਜਿਹੜੇ ਮਨੁੱਖਾਂ ਨੂੰ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਭਜਨ ਕਰਨਾ, ਜਿਨ੍ਹਾਂ ਨੂੰ ਇਹ ਔਖਾ ਲੱਗਦਾ, ਆਲਸੀ ਮਨੁੱਖਾਂ ਨੂੰ, ਉਹਨਾਂ ਵਾਸਤੇ ਇਹ ਦੁੱਖ ਹੈ। ਉਹ ਦੁੱਖ ਹੀ ਸਮਝਦੇ ਆ ਵੀ ਕੌਣ ਸਵੇਰੇ ਉੱਠੇ, ਕੌਣ ਅੰਮ੍ਰਿਤ ਵੇਲੇ ਉੱਠ ਕੇ ਨਹਾਵੇ। ਆਲਸ ਕਰਕੇ ਉਹਨਾਂ ਨੂੰ ਇਹ ਦੁੱਖ ਪ੍ਰਤੀਤ ਹੁੰਦਾ, ਦੁੱਖ ਲੱਗਦਾ। ਤੇ ਕਈ ਖਾਲਸਾ ਜੀ ਐਸੇ ਗੁਰਮੁਖ ਹਨ, ਉਹ ਸਾਢੇ ਬਾਰਾਂ ਵਜੇ ਵੀ ਉੱਠ ਪੈਂਦੇ, ਦੋ ਵਜੇ ਵੀ ਉੱਠ ਪੈਂਦੇ, ਉਹਨਾਂ ਨੂੰ ਇਹ ਜਿਹੜਾ ਹੈ ਉਹ ਸਦੀਵੀ ਸੁੱਖ ਪ੍ਰਾਪਤ ਹੁੰਦਾ, ਉਹਨਾਂ ਨੂੰ ਇਹ ਸੁੱਖ ਹੀ ਲੱਗਦਾ। ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਇਸ ਪ੍ਰਕਾਰ ਉੱਠਦੇ ਹਨ, ਸਤਿਗੁਰਾਂ ਦੀ ਹਜ਼ੂਰੀ ਵਿੱਚ ਜਾਂਦੇ, ਉਹ ਇਹ ਸਮਝਦੇ ਆ ਕਿ ਦੁੱਖ ਦਾਰੂ ਸੁੱਖ ਰੋਗ ਭਇਆ। ਉਹਨਾਂ ਵਾਸਤੇ ਜਿਹੜਾ ਸੁੱਖ ਹੈ ਉਹ ਰੋਗ ਦੀ ਤਰ੍ਹਾਂ ਹੈ। ਇਸ ਕਰਕੇ ਖਾਲਸਾ ਜੀ ਉਹ ਆਪਣੇ ਜੀਵਨ ਨੂੰ ਸਫਲਿਆਂ ਕਰਨ ਵਾਸਤੇ ਇਹ ਜਿਹੜਾ ਸਰੀਰ ਉੱਤੇ ਦੁੱਖ ਹਟਾਉਂਦੇ, ਜਿਹੜਾ ਅੰਮ੍ਰਿਤ ਵੇਲੇ ਜਾਗਣਾ, ਇਸ਼ਨਾਨ ਕਰਨਾ, ਭਜਨ ਕਰਨਾ, ਇਹਦੇ ਨਾਲ ਖਾਲਸਾ ਜੀ ਉਹਨਾਂ ਦਾ ਜਪ ਤਪ ਹੁੰਦਾ, ਉਹ ਇਹਨੂੰ ਦਾਰੂ ਸਮਝਦੇ, ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਮਝਦੇ। ਸੋ ਇਸੇ ਪ੍ਰਕਾਰ ਖਾਲਸਾ ਜੀ ਜਿਹਨੂੰ ਦੁਨੀਆ ਮਰਨਾ ਸਮਝਦੀ ਹੈ, ਦੁੱਖ ਸਮਝਦੀ ਹੈ ਵੀ ਇਹ ਜਿਹੜਾ ਮਰਨਾ ਹੈ ਦੁੱਖ ਹੈ, ਉਹ ਮਰਨ ਨੂੰ ਖਾਲਸਾ ਜੀ ਗੁਰਮੁਖ ਪਿਆਰੇ ਜਿਹੜੇ ਹਨ ਉਹ ਬੜਾ ਉੱਚਾ ਕਰਕੇ ਸੁੱਖ ਜਾਣਦੇ। ਜਿਵੇਂ ਖਾਲਸਾ ਜੀ ਸ਼ਹੀਦ ਸਿੰਘ ਹਨ ਜਿਹੜੇ ਆਪਣੇ ਧਰਮ ਵਾਸਤੇ, ਆਪਣੀ ਕੌਮ ਪੰਥ ਵਾਸਤੇ, ਗਰੀਬਾਂ ਮਜ਼ਲੂਮਾਂ ਵਾਸਤੇ ਪਰਉਪਕਾਰ ਕਰਨ ਵਾਸਤੇ।
ਸ਼ਹੀਦੀਆਂ ਪਾ ਜਾਂਦੇ ਆ, ਉਹ ਖਾਲਸਾ ਜੀ ਇਹਨੂੰ ਦੁੱਖ ਨਹੀਂ ਜਾਣਦੇ। ਇਹ ਦੁੱਖ ਉਹਨਾਂ ਵਾਸਤੇ ਹੈ ਜਿਹੜੇ ਸੰਸਾਰ ਦੇ ਲੋਕ ਵਿਸ਼ਿਆਂ ਵਿਕਾਰਾਂ ਵਿੱਚ ਖਾਲਸਾ ਜੀ ਫਸੇ ਹੋਏ। ਜਿਹੜਾ ਵਿਸ਼ਿਆਂ ਵਿੱਚ ਫਸਿਆ ਹੋਇਆ ਉਹਨੂੰ ਖਾਲਸਾ ਜੀ ਇਹ ਦੁੱਖ ਹੀ ਲੱਗਦਾ ਹੈ। ਸੋ ਮਹਾਰਾਜ ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਖਾਲਸਾ ਜੀ ਇਹ ਸੱਚੇ ਨਾਮ ਦੀ ਜਿਨ੍ਹਾਂ ਨੂੰ ਭੁੱਖ ਲੱਗ ਜਾਂਦੀ ਹੈ, ਕੇਤਿਆ ਦੂਖ ਭੂਖ ਸਦ ਮਾਰ। ਇੱਥੇ ਭੁੱਖ ਖਾਲਸਾ ਜੀ ਉਹਨਾਂ ਨੇ ਸੰਸਾਰੀ ਵੀ ਆਖੀ ਹੈ, ਜਿਨ੍ਹਾਂ ਨੂੰ ਭੁੱਖ ਦੀ ਮਾਰ ਪੈਂਦੀ ਹੈ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਸੱਚੇ ਨਾਮ ਅਕਾਲ ਪੁਰਖ ਦੇ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜੀ ਦੀ ਭੁੱਖ ਲੱਗ ਜਾਂਦੀ ਹੈ, ਮਹਾਰਾਜ ਕਹਿੰਦੇ ਉਹਨਾਂ ਦੀ ਭੁੱਖ ਵੀ ਉਤਰ ਜਾਂਦੀ ਹੈ ਤੇ ਉਹਨਾਂ ਦੇ ਦੁੱਖ ਵੀ ਉਤਰ ਜਾਂਦੇ ਹਨ। ਇਹ ਭੇ ਦਾਤ ਤੇਰੀ ਦਾਤਾਰ, ਮਹਾਰਾਜ ਇਹ ਵੀ ਤੇਰੀ ਦਾਤ ਹੈ ਸੱਚੇ ਪਾਤਸ਼ਾਹ। ਜਿਵੇਂ ਖਾਲਸਾ ਜੀ ਜਿਨ੍ਹਾਂ ਨੇ ਸ਼ੁਕਰ ਕਰਨਾ ਜਿਨ੍ਹਾਂ ਨੂੰ ਆ ਜਾਂਦਾ, ਉਹ ਸਦਾ ਸਦੀਵੀ ਸੁੱਖ ਮਾਣਦੇ ਆ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਖਾਲਸਾ ਜੀ ਜਿਵੇਂ ਇੱਕ ਕੋਈ ਹੇੜੀ ਸੀ, ਇਹ ਵੀ ਮਹਾਂਪੁਰਸ਼ ਸੁਣਾਇਆ ਕਰਦੇ ਸਨ ਕਿ ਉਹਨੇ ਮਨ ਵਿੱਚ ਵਿਚਾਰਿਆ ਕਿ ਮੈਂ ਜਾਨਵਰ, ਜਿਹੜੇ ਜਾਨਵਰ ਮਾਰਦਾ ਸੀ ਖਾਲਸਾ ਜੀ, ਉਹ ਜੰਗਲ ਵਿੱਚ ਜਾ ਕੇ ਜਾਨਵਰਾਂ ਨੂੰ ਮਾਰਨਾ ਕਰਦਾ ਸੀ ਤੇ ਜਾਨਵਰਾਂ ਨੂੰ ਮਾਰ ਕੇ ਖਾਲਸਾ ਜੀ ਆਪਣਾ ਪੇਟ ਭਰਦਾ ਸੀ। ਉਹਨੇ ਇੱਕ ਦਿਨ ਕੀ ਵੇਖਿਆ ਕਿ ਕੋਈ ਸਾਧੂ ਤਪ ਕਰਦਾ। ਥੋੜ੍ਹੇ ਦਿਨਾਂ ਬਾਅਦ ਫਿਰ ਵੇਖਿਆ ਉੱਥੇ ਇੱਕ ਸਾਧੂ ਦੂਜਾ ਤਪ ਕਰਦਾ। ਉਹਨੂੰ ਕਾਫੀ ਸਾਧੂ ਜਿਹੜੇ ਜੰਗਲ ਵਿੱਚ ਬੈਠੇ ਆ ਪਰਮੇਸ਼ਰ ਦੀ ਆਰਾਧਨਾ ਕਰਦਿਆਂ ਨਜ਼ਰ ਆਏ, ਭਜਨ ਕਰਦੇ। ਤੇ ਖਾਲਸਾ ਜੀ ਉਹਨੇ ਮਨ ਵਿੱਚ ਵਿਚਾਰ ਆਈ ਕਿ ਮੈਂ ਜੰਗਲ ਵਿੱਚ ਆਉਣਾ ਹਾਂ ਜਾਨਵਰ ਮਾਰਨ ਵਾਸਤੇ, ਤੇ ਇਹ ਜੰਗਲ ਵਿੱਚ ਆ ਕੇ ਬੈਠੇ ਹਨ ਪਰਮੇਸ਼ਰ ਅਕਾਲ ਪੁਰਖ ਨੂੰ ਪਾਉਣ ਵਾਸਤੇ। ਖਾਲਸਾ ਜੀ ਉਹ ਹੇੜੀ ਦੇ ਮਨ ਵਿੱਚ ਆਇਆ ਤੇ ਫਿਰ ਉਹਨੇ ਬਿਕਰਮਾਜੀਤ ਕੋਲੋਂ ਆਪਣਾ ਆਪਣੇ ਉੱਤੇ ਡੰਨ ਲਵਾਉਣਾ ਕੀਤਾ ਸੀ ਤੇ ਜੇਲੇ ਪੈ ਗਿਆ ਸੀ। ਉਹਨਾਂ ਦਾ ਇਹ ਖਿਆਲ ਸੀ ਵੀ ਦੁੱਖ ਭੁੱਖ ਵੇਲੇ ਜਿਹੜਾ ਜੇ ਮੈਨੂੰ ਹੁਣ ਦੁੱਖ ਦਊਗਾ ਬਿਕਰਮਾਜੀਤ, ਜੇਲ੍ਹ ਦੇ ਵਿੱਚ ਮੈਨੂੰ ਦੁੱਖ ਹੋਊਗਾ, ਮੈਨੂੰ ਭੁੱਖ ਵਿਆਪੂਗੀ ਤੇ ਫਿਰ ਮੈਨੂੰ ਪਰਮੇਸ਼ਰ ਚੇਤੇ ਆਊਗਾ। ਕਿਉਂਕਿ ਬਿਖੈ ਰਾਜ ਤੇ ਅੰਧਲਾ ਭਾਰੀ, ਦੁੱਖ ਲਾਗੈ RAM ਨਾਮ ਚਿਤਾਰੀ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਜਿਹੜੇ ਭਗਤ ਹਨ ਉਹ ਗਰੀਬੀ ਵਿੱਚ ਰਹਿਣਾ ਖਾਲਸਾ ਜੀ ਪਸੰਦ ਕਰਦੇ। ਕਿ ਜਿਵੇਂ ਮਹਾਂਪੁਰਸ਼ ਕਹਿੰਦੇ, ਬਾਣੀ ਕਹਿੰਦੀ ਆ, ਸੰਪਤ ਬਿਪਤ ਪਟਲ ਮਾਇਆ ਧਨ, ਤਾ ਮੈਂ ਮਗਨ ਹੋਤ ਨਾ ਤੇਰੋ ਜਨ। ਇਹ ਜਿਹੜੀ ਸੰਪਤ ਹੈ ਜਾਂ ਮਾਇਆ ਹੈ ਜਾਂ ਕਈ ਕੁਛ ਹੈ, ਇਹਦੇ ਵਿੱਚ ਜਿਹੜੇ ਭਗਤ ਜਨ ਹਨ ਉਹ ਖਾਲਸਾ ਜੀ ਮੋਹੇ ਨਹੀਂ ਜਾਂਦੇ, ਉਹਨਾਂ ਦਾ ਮਨ ਉਹਦੇ ਵਿੱਚ ਗ੍ਰਸਤ ਨਹੀਂ ਹੁੰਦਾ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਈਆਂ ਨੂੰ ਇਹ ਦੁੱਖ ਚੰਬੜਾ ਹੋਇਆ, ਕਈਆਂ ਨੂੰ ਭੁੱਖ ਚੰਬੜੀ ਹੋਈ ਹੈ। ਮਹਾਰਾਜ ਹੋਰ ਬਚਨ ਕਰਦੇ, ਕਹਿੰਦੇ ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਜਿਸ ਘਰ ਵਿੱਚ ਬਹੁਤ ਮਾਇਆ ਹੈ, ਬੜਾ ਸੁੱਖ ਹੈ, ਉਹਨੂੰ ਵੀ ਇਹ ਚਿੰਤਾ ਲੱਗੀ ਹੋਈ ਹੈ। ਮਹਾਰਾਜ ਕਹਿੰਦੇ ਜਿਸ ਗ੍ਰਹਿ ਥੋਰੀ ਸੋ ਫਿਰੇ ਭਰਮੰਤਾ। ਜਿਹੜੇ ਗ੍ਰਹਿ ਵਿੱਚ ਥੋੜੀ ਹੈ ਉਹ ਭਰਮਦਾ ਹੀ ਫਿਰਦਾ, ਪੈਸੇ ਵਾਸਤੇ ਲੱਭਦਾ ਫਿਰਦਾ, ਹਲਕਾਏ ਕੁੱਤੇ ਵਾਂਗੂ ਮੈਂ ਕੀ ਕਿੱਥੋਂ ਲੱਭ ਲਿਆਵਾਂ, ਕੀ ਕਰਾਂ।
ਦੋਹੂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਪਰ ਜਿਹੜਾ ਕਹਿੰਦੇ ਇਹਨਾਂ ਦੋਵਾਂ ਅਵਸਥਾ ਦੇ ਵਿੱਚੋਂ ਉੱਚਾ ਹੈ, ਮੁਕਤਾ ਹੈ, ਉਹ ਸੁਹੇਲਾ, ਉਹਨੂੰ ਸੱਜਣ ਬਣਾਉਣਾ ਚਾਹੀਦਾ, ਉਹਦੀ ਭਾਲ ਕਰਨੀ ਚਾਹੀਦੀ ਹੈ। ਸੋ ਖਾਲਸਾ ਜੀ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਪਰ ਜਿਹੜੀ ਬੰਦ ਖਲਾਸੀ ਹੈ ਨਾ, ਭਾਣਾ ਮੰਨਣਾ, ਇਹ ਵੀ ਖਾਲਸਾ ਜੀ ਵਾਹਿਗੁਰੂ ਜੀ ਦੇ ਹੁਕਮ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦੀ। ਬੰਦ ਖਲਾਸੀ ਭਾਣੈ ਹੋਏ, ਮਹਾਰਾਜ ਦੇ ਭਾਣੇ ਵਿੱਚ ਹੀ, ਹੁਕਮ ਵਿੱਚ ਹੀ ਹੈ ਇਹ ਵੀ ਬੰਦ ਖਲਾਸੀ। ਤੇ ਖਾਲਸਾ ਜੀ ਪਰ ਜਿਨ੍ਹਾਂ ਨੇ ਸਤਿਗੁਰੂ ਜੀ ਮਹਾਰਾਜ ਤੇ ਓਟਾਂ ਲਾਈਆਂ, ਆਸਰੇ ਮਹਾਰਾਜ ਨੂੰ ਕੀਤਾ ਹੈ, ਆਸਰਾ ਭਾਲਿਆ ਸਤਿਗੁਰਾਂ ਦਾ, ਫਿਰ ਦਇਆ ਧਾਰੀ ਤਿਨ ਧਾਰਨ ਹਾਰ, ਬੰਧਨ ਤੇ ਛੁੱਟੀ, ਬੰਧਨ ਤੇ ਹੋਈ ਛੁਟਕਾਰ। ਇਹ ਬਚਨ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦੇ, ਜਿਨ੍ਹਾਂ ਨੇ ਫਿਰ ਸਤਿਗੁਰਾਂ ਦਾ ਭਾਣਾ ਮੰਨਣਾ ਕੀਤਾ ਹੈ, ਉਹਨਾਂ ਦਾ ਫਿਰ ਸਤਿਗੁਰੂ ਜੀਆਂ ਨੇ ਜੰਮਣ ਮਰਨ ਜਿਹੜਾ ਹੈ ਮਾਇਆ ਦੇ ਜਮਾਂ ਤੋਂ ਅਗਿਆਨ ਦੀ ਚੁਰਾਸੀ ਹੈ, ਮਾਤ ਦੇ ਗਰਭ ਦੇ ਬੰਦੀਖਾਨੇ ਵਿੱਚੋਂ ਛੁਡਾ ਲਿਆ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਹਉਮੈ ਕਰਦੇ ਆ, ਹੰਕਾਰ ਕਰਦੇ ਆ, ਹਉਮੈ ਇਹ ਹੀ ਬੰਧਨਾ ਫਿਰ ਫਿਰ ਜੋਨੀ ਪਾਹੇ। ਹਉਮੈ ਦਾ ਖਾਲਸਾ ਜੀ ਫਿਰ ਇਹੀ ਕੰਮ ਹੈ ਕਿ ਉਹ ਹੰਗਤਾ ਮਮਤਾ ਜਿਹੜੀ ਆ ਨਰਕ ਦੇ ਬੰਦੀਖਾਨੇ ਵਿੱਚ ਹੀ ਪਾ ਦਿੰਦੀ ਆ, ਉੱਥੋਂ ਫਿਰ ਖਾਲਸਾ ਜੀ ਨਿਕਲਿਆ ਨਹੀਂ ਜਾਂਦਾ। ਪਰ ਜਿਨ੍ਹਾਂ ਨੇ ਗੁਰਮੁਖਾਂ ਨੇ, ਗੁਰਸਿੱਖਾਂ ਨੇ, ਜਿਨ੍ਹਾਂ ਨੇ ਸਤਿਗੁਰੂ ਜੀਆਂ ਨਾਲ ਪ੍ਰੇਮ ਕੀਤਾ ਹੈ, ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਜਪਿਆ ਹੈ, ਫਿਰ ਭਾਣੇ ਨੂੰ ਮੰਨਣਾ ਕੀਤਾ ਹੈ, ਉਹਨਾਂ ਪ੍ਰਥਾਏ ਬਾਣੀ ਕਹਿੰਦੀ ਹੈ ਗੁਰਸਿੱਖੀ ਭਾਣਾ ਮੰਨਿਆ ਗੁਰ ਪੂਰਾ ਪਾਰ ਲੰਘਾਏ। ਜਿਨ੍ਹਾਂ ਨੇ ਸਤਿਗੁਰ ਜੀਆਂ ਦਾ ਭਾਣਾ ਮੰਨਿਆ ਹੈ, ਹੁਕਮ ਮੰਨਿਆ ਹੈ, ਆਪਣੇ ਗੁਰੂ ਕਾ ਹੁਕਮ ਮੰਨਿਆ ਹੈ, ਉਹਨਾਂ ਨੂੰ ਫਿਰ ਪੂਰਾ ਗੁਰੂ ਖਾਲਸਾ ਜੀ ਪਾਰ ਲੰਘਾ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਲਿਖਦੇ ਕਿ ਧਰਮ ਰਾਏ ਨੂੰ ਆਖੇ ਓਨ ਸਭਨਾਂ ਦੀ ਕਰ ਬੰਦ ਖਲਾਸੀ, ਜਿਵੇਂ ਖਾਲਸਾ ਜੀ ਰਾਜੇ ਜਨਕ ਨੇ ਕਹਿਣਾ ਕੀਤਾ ਸੀ। ਇਸੇ ਪ੍ਰਕਾਰ ਜਦੋਂ ਆਪਾਂ ਬਚਨ ਮੰਨਦੇ ਹਾਂ, ਗੁਰੂ ਕਾ ਬਚਨ ਕਮਾਉਂਦੇ ਹਾਂ, ਫਿਰ ਸਾਡਾ ਗੁਰੂ ਖਾਲਸਾ ਜੀ ਧਰਮ ਰਾਏ ਨੂੰ ਆਖ ਦਿੰਦਾ ਕਿ ਇਹ ਜਿਹੜੇ ਮੇਰੇ ਭਗਤ ਹਨ, ਨਾਮ ਜਪਣ ਵਾਲੇ ਗੁਰਸਿੱਖ ਪਿਆਰੇ ਹਨ, ਇਹਨਾਂ ਦੀ ਭਾਈ ਬੰਦ ਖਲਾਸੀ ਕਰਦੇ, ਇਹ ਸੱਚਖੰਡ ਨੂੰ ਜਾਣਗੇ। ਸੋ ਪਰ ਖਾਲਸਾ ਜੀ ਆਪਣੇ ਆਪ ਨਹੀਂ ਛੁੱਟਿਆ ਜਾ ਸਕਦਾ, ਗੁਰੂ ਪੂਰਾ ਕਿਰਪਾ ਕਰੇ ਤੇ ਫਿਰ ਛੁੱਟਿਆ ਜਾਂਦਾ, ਨਹੀਂ ਤੇ ਖਾਲਸਾ ਜੀ ਨਹੀਂ ਛੁੱਟਿਆ ਜਾਂਦਾ। ਮਹਾਰਾਜ ਕਿਰਪਾ ਕਰਨ, ਆਪਾਂ ਨੂੰ ਇਹ ਜਨਮ ਮਿਲਿਆ ਹੈ ਖਾਲਸਾ ਜੀ, ਇਹਦੇ ਵਿੱਚ ਵਾਹਿਗੁਰੂ ਜੀ ਨੂੰ ਯਾਦ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਕੇ ਹੀ ਜੀਵਨ ਬਤੀਤ ਕਰਨਾ ਚਾਹੀਦਾ ਹੈ। ਬਾਕੀ ਖਾਲਸਾ ਜੀ ਮਾਇਆ ਜਿਹੜੀ ਹੈ ਇਹ ਦੋਵਾਂ ਚੌਹਾਂ ਦਿਨਾਂ ਦਾ ਮੇਲਾ ਹੈ। ਮਹਾਰਾਜ ਕਹਿੰਦੇ ਮਾਨਸ ਜਨਮ ਦਿਓ ਤਹਿ ਠਾਕੁਰ ਸੋ ਤੈ ਮਨੋ ਸੋ ਤੈ ਕਿਉ ਵਿਸਰਾਇਓ। ਇਹ ਬਚਨ ਮਹਾਰਾਜ ਦੀ ਬਾਣੀ ਦੇ, ਵਿਸਰਦਾ ਹੋਵਾਂ ਤੇ ਮਾਫੀ ਚਾਹੁੰਦਾ ਹਾਂ। ਕਈ ਵਾਰ ਖਾਲਸਾ ਜੀ ਪੰਕਤੀ ਵਿਸਰ ਵੀ ਜਾਂਦੀ ਹੈ ਕਿ ਇਹ ਵਾਹਿਗੁਰੂ ਜੀ ਨੇ ਸਾਨੂੰ ਜਿਹੜਾ ਜਨਮ ਦਿੱਤਾ ਹੈ, ਇਹ ਬੰਦਿਆ ਤੂੰ ਕਿਉਂ ਮੂਰਖਤਾਈ ਕਰਕੇ ਵਿਸਾਰ ਲਿਆ ਹੈ, ਐਵੇਂ ਕਿਉਂ ਹੰਕਾਰ ਕਰਦਾ ਹੈ? ਕਿਉਂਕਿ ਉਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਹੀ ਸਾਡੀ ਬੰਦ ਖਲਾਸੀ ਕਰਨ ਵਾਲੇ ਹਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ।
ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਮਿਹਰ ਸਦਕਾ ਜੋ ਆਈ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਮਹਾਰਾਜ ਨੇ ਮਿਹਰਾਂ ਕੀਤੀਆਂ, ਤਰਸ ਕੀਤਾ। ਇੱਕ ਬੇਨਤੀ ਖਾਲਸਾ ਜੀ ਆਪ ਜੀ ਦੇ ਚਰਨਾਂ ਵਿੱਚ ਕਰਨੀ ਹੈ। ਜਿਵੇਂ ਦਾਸ ਹੱਡ ਬੀਤੀਆਂ ਬੋਲਦਾ ਖਾਲਸਾ ਜੀ, ਕਿੱਥੋਂ ਲੱਭਣੀਆਂ ਪੈਂਦੀਆਂ, ਸੰਗਤ ਨਾਲ ਗੱਲ ਪਰਨ ਕਰਨੀ ਪੈਂਦੀ, ਵਿਚਾਰ ਕਰਨੀ ਪੈਂਦੀ, ਫਿਰ ਬੇਨਤੀਆਂ ਕਰਨੀਆਂ ਪੈਂਦੀਆਂ। ਕਈ ਦੱਸਦੇ ਨਹੀਂ, ਕਈਆਂ ਕਈਆਂ ਨੂੰ ਫਿਰ ਕਈ ਯਤਨ ਕਰਕੇ ਪੁੱਛਣੀਆਂ ਪੈਂਦੀਆਂ। ਤੇ ਆਪ ਸੰਗਤਾਂ ਵਾਸਤੇ ਦਾਸਰਾ ਖਾਲਸਾ ਜੀ ਇਹ ਲੈ ਕੇ ਆਉਂਦਾ ਕਿ ਸਾਨੂੰ ਕੁਛ ਸਾਡਾ ਕੋਈ ਪ੍ਰੇਮ ਸ਼ਹੀਦਾਂ ਨਾਲ ਬਣ ਸਕੇ, ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜ ਸਕੀਏ, ਬਾਣੀ ਨਾਲ ਜੁੜ ਸਕੀਏ। ਪਰ ਖਾਲਸਾ ਜੀ ਮੈਂ ਵੇਖਦਾ ਹਾਂ ਕਿ ਬਹੁਤੇ ਜਿਹੜੇ ਹਨ ਉਹ ਜ਼ਰੂਰ ਉੱਥੇ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਕਿ ਹਾਂਜੀ ਅਸੀਂ ਇਹ ਸਰਵਣ ਕੀਤੀ, ਸਾਨੂੰ ਇੱਥੋਂ ਕੁਛ ਲੱਭਾ। ਜੇ ਆਪ ਜੀ ਨੂੰ ਕੁਛ ਨਹੀਂ ਲੱਭ ਰਿਹਾ ਇਹਦੇ ਵਿੱਚੋਂ, ਫਿਰ ਖਾਲਸਾ ਜੀ ਕੋਈ ਲਾਭ ਨਹੀਂ ਹੈ, ਫਿਰ ਇਹਦਾ ਕੋਈ ਫਾਇਦਾ ਨਹੀਂ ਹੈ, ਫਿਰ ਆਪਾਂ ਇਹਨਾਂ ਨੂੰ ਬੰਦ ਕਰ ਦਿਆਂਗੇ। ਜੇ ਕਿਸੇ ਨੂੰ ਕੋਈ ਲਾਭ ਹੋ ਰਿਹਾ ਤੇ ਉੱਥੇ ਖਾਲਸਾ ਜੀ ਕਮੈਂਟਾਂ ਵਿੱਚ ਦੱਸਣਾ ਚਾਹੀਦਾ, ਮੈਸੇਜ ਕਰਕੇ ਦੱਸਣਾ ਚਾਹੀਦਾ। ਦਾਸ ਨੂੰ ਵੀ ਹੋਵੇਗਾ ਵੀ ਭਾਈ ਜਿਹੜੀ ਮਹਾਰਾਜ ਅਕਾਲ ਪੁਰਖ ਨੇ ਸਾਡੀ ਸੇਵਾ ਲਾਈ ਹੈ ਉਹ ਕੋਈ ਸੇਵਾ ਦਾ ਲਾਭ ਹੋ ਰਿਹਾ। ਤੇ ਜੇ ਖਾਲਸਾ ਜੀ ਕਿਸੇ ਪ੍ਰਕਾਰ ਕੋਈ ਲਾਭ ਨਹੀਂ ਹੋ ਰਿਹਾ, ਫਿਰ ਇਹਦਾ ਕੋਈ ਫਾਇਦਾ ਨਹੀਂ। ਕਹਿੰਦੇ ਹੁੰਦੇ ਉਹ ਡਾਕਟਰ ਕੋਲੇ ਜਾਈਏ ਜਿਸ ਡਾਕਟਰ ਦੀ ਦਵਾਈ ਔਖਦ ਰਾਸ ਆ ਜਾਵੇ, ਜਿਸ ਡਾਕਟਰ ਦੀ ਦਵਾਈ ਖਾਣ ਨਾਲ ਕੁਝ ਨਾ ਕੁਝ ਤੇ ਫਰਕ ਪਵੇ, ਪਰ ਜਿਹੜੇ ਡਾਕਟਰ ਕੋਲੇ ਦਵਾਈ ਲੈਣ ਨਾਲ ਕੋਈ ਫਰਕ ਨਾ ਪਵੇ ਉਹਨੂੰ ਫਿਰ ਤਿਆਗ ਦੇਣਾ ਚਾਹੀਦਾ, ਛੱਡ ਦੇਣਾ ਚਾਹੀਦਾ। ਪਰ ਖਾਲਸਾ ਜੀ ਮੈਂ ਵੇਖਿਆ ਹੈ ਜਦੋਂ ਅਸੀਂ ਬਹੁਤਿਆਂ ਵਿਚਾਰਾਂ ਵਾਲੇ ਮਨੁੱਖਾਂ ਦੀ ਸੁਣਾਂਗੇ ਨਾ, ਉਦੋਂ ਅਸੀਂ ਖਾਲਸਾ ਜੀ ਪਾਰ ਨਹੀਂ ਲੰਘ ਸਕਦੇ। ਮੈਂ ਇਹ ਨਹੀਂ ਕਹਿ ਰਿਹਾ ਕਿ ਦਾਸ ਨੂੰ ਸੁਣੋ, ਮੈਂ ਤਾਂ ਇੱਕ ਨਿਮਾਣਾ ਜਿਹਾ ਮਹਾਰਾਜ ਜੀਆਂ ਦਾ ਗੁਰਸਿੱਖ ਹਾਂ, ਨਾ ਕੋਈ ਬਹੁਤਾ ਗਿਆਨ ਹੈ, ਨਾ ਸੋਝੀ ਹੈ, ਤੇ ਨਾ ਹੀ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਐਵੇਂ ਮਹਾਰਾਜ ਜੀ ਹੰਕਾਰ ਨਾ ਕਰਾਉਣ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਜਦੋਂ ਆਪਾਂ ਕਿਸੇ ਇੱਕ ਗੁਰਮੁਖ ਦੇ ਵਿਚਾਰ ਸੁਣਦੇ ਹਾਂ, ਫਿਰ ਦੂਸਰੇ ਦੇ ਸੁਣਨ ਲੱਗ ਪੈਂਦੇ ਹਾਂ ਤੇ ਖਾਲਸਾ ਜੀ ਉਹਨਾਂ ਵਿਚਾਰਾਂ ਦਾ ਤਕਰਾਰ ਹੋ ਜਾਂਦਾ। ਤਕਰਾਰ ਐਵੇਂ ਹੋ ਜਾਂਦਾ, ਹੁਣ ਕਿਸੇ ਨੇ ਮੋਗਿਓਂ ਅੰਮ੍ਰਿਤਸਰ ਜਾਣਾ, ਕਿਸੇ ਨੇ ਜਲੰਧਰੋਂ ਜਾਣਾ, ਕਿਸੇ ਨੇ ਖਾਲਸਾ ਜੀ ਬਟਾਲਿਓਂ ਜਾਣਾ, ਸਾਰੇ ਹੀ ਰਾਹ ਵੱਖੋ ਵੱਖਰੇ ਆ, ਪਰ ਜਾਣਾ ਸਾਰਿਆਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਸੋ ਇਸ ਕਰਕੇ ਇਹ ਵਿਚਾਰਾਂ ਦਾ ਤਕਰਾਰ ਹੋ ਜਾਂਦਾ। ਤੇ ਖਾਲਸਾ ਜੀ ਦਾਸ ਕੋਲੇ ਬਹੁਤ ਆਉਂਦੀਆਂ ਆ ਮਾੜੀਆਂ ਸ਼ਕਤੀਆਂ, ਕਿਵੇਂ ਬਚੀਏ ਜੀ, ਆ ਇਹੋ ਜਿਹੀਆਂ ਗੱਲਾਂ ਦਾਸ ਵੀ ਲਿਖ ਕੇ ਪਾ ਸਕਦਾ, ਪਰ ਮੈਂ ਨਹੀਂ ਚਾਹੁੰਦਾ ਜਿਵੇਂ ਦੀ ਖਾਲਸਾ ਜੀ ਕੋਈ ਹੱਡ ਬੀਤੀ ਆਉਂਦੀ ਉਵੇਂ ਦੀ ਦਾਸ ਵਿਚਾਰ ਕਰਕੇ ਪਾ ਦਿੰਦਾ। ਮਹਾਰਾਜ ਜਾਣੀ ਜਾਣ ਹੈ। ਪਰ ਖਾਲਸਾ ਜੀ ਦਾਸ ਇੱਕ ਚੀਜ਼ ਵੇਖ ਰਿਹਾ ਕਿ ਕੋਈ ਬਹੁਤਾ ਹੰਗਾਰਾ ਸੰਗਤ ਵੱਲੋਂ ਨਹੀਂ ਮਿਲ ਰਿਹਾ।
ਤੇ ਇਸ ਕਰਕੇ ਵੈਸੇ ਮੈਂ ਚਾਹੁੰਦਾ ਸਾਂ ਮਹਾਰਾਜ ਕਿਰਪਾ ਕਰਨ, ਮੇਰੀ ਇੱਛਾ ਸੀ ਖਾਲਸਾ ਜੀ ਵੀ ਆਪਾਂ ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਦੀ ਜਿਹੜੀ ਕਥਾ ਫਿਰ ਆਰੰਭ ਕਰੀਏ, ਕਿਉਂਕਿ ਪਹਿਲਾ ਚੈਨਲ ਬੰਦ ਹੋ ਗਿਆ ਤੇ ਆਪਾਂ ਕੁਝ ਵਿਚਾਰ ਹੋਰ ਵੀ ਖਾਲਸਾ ਜੀ ਜਪੁਜੀ ਸਾਹਿਬ ਬਾਰੇ ਖੁੱਲ੍ਹ ਕੇ ਰੱਖਾਂਗੇ। ਫਿਰ ਮਹਾਰਾਜ ਕਿਰਪਾ ਕਰਨ ਸ੍ਰੀ ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦੀ ਕਥਾ ਕਰਾਂਗੇ। ਚੌਪਾਈ ਸਾਹਿਬ ਦੀ ਜਿਹੜੀਆਂ ਖਾਲਸਾ ਜੀ ਚੁਪਹਿਰੇ ਵਿੱਚ ਪੜ੍ਹਨ ਵਾਲੀਆਂ ਬਾਣੀਆਂ, ਉਹਨਾਂ ਦੀ ਵਿਚਾਰ ਦਾਸ ਚਾਹੁੰਦਾ ਸੀ, ਪਰ ਜੇ ਕੋਈ ਸੁਣਨ ਵਾਲਾ ਨਹੀਂ ਹੋਵੇਗਾ ਫਿਰ ਖਾਲਸਾ ਜੀ ਮੈਨੂੰ ਸਮਾਂ ਕੱਢਣਾ ਬੜਾ ਔਖਾ, ਕਿਉਂਕਿ ਮੇਰੇ ਕੋਲੇ ਸਮਾਂ ਨਹੀਂ। ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ। ਆਓ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਏ। ਇਹ ਖਾਲਸਾ ਜੀ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਉਹਨਾਂ ਦਾ ਪਿੰਡ ਖਾਲਸਾ ਜੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੈ। ਕੋਈ ਪਿੰਡ ਉਹਨਾਂ ਨੇ ਦੱਸਣਾ ਕੀਤਾ ਸੀ, ਵਿਸਰ ਗਿਆ ਹੈ ਦਾਸ, ਤੇ ਭਲਾ ਜਿਹਾ ਉਹਦਾ ਨਾਂ ਸੀ। ਉੱਥੋਂ ਦੇ ਭੈਣ ਨੇ, ਤੇ ਭੈਣ ਦੱਸਦੀ ਹੈ ਕਿ ਅਸੀਂ ਲੋਕਾਂ ਕੋਲੋਂ ਬਹੁਤ ਸੁਣਿਆ ਕਿ ਬਾਬਾ ਦੀਪ ਸਿੰਘ ਸਾਹਿਬ ਬਹੁਤ ਉਹਨਾਂ ਵਿੱਚ ਸ਼ਕਤੀ ਹੈ ਤੇ ਬਹੁਤ ਉਹਨਾਂ ਦੇ ਘਰ ਜਾ ਕੇ ਸੰਗਤਾਂ ਨੂੰ ਬਹੁਤ ਕੁਛ ਪ੍ਰਾਪਤ ਹੁੰਦਾ ਹੈ। ਤੇ ਇੱਦਾਂ ਲੋਕਾਂ ਨਾਲ ਲੋਕਾਂ ਕੋਲੋਂ ਸੁਣਨ ਕਰਕੇ ਹੀ ਮੈਂ ਸ਼ਹੀਦਾਂ ਨਾਲ ਜੁੜੀ। ਫਿਰ ਕਹਿੰਦੇ ਮੈਂ ਜਦੋਂ ਜੁੜ ਗਈ ਸਾਂ, ਬਾਣੀ ਪੜ੍ਹਨ ਲੱਗ ਪਈ ਸਾਂ, ਬਾਬਾ ਦੀਪ ਸਿੰਘ ਸਾਹਿਬ ਦੇ ਦਰ ਵੀ ਜਾਣ ਲੱਗ ਪਈ ਸਾਂ। ਫਿਰ ਕਹਿੰਦੇ ਕੁਦਰਤੀ ਸਾਨੂੰ ਤੁਹਾਡੀਆਂ ਵੀਡੀਓ ਮਿਲ ਗਈਆਂ। ਤੇ ਇਹ ਖਾਲਸਾ ਜੀ ਹੱਡ ਬੀਤੀ ਕੁਝ ਪੰਜ ਕੁ ਮਹੀਨੇ ਛੇ ਮਹੀਨੇ ਪਹਿਲਾਂ ਦੀ ਹੈ। ਤੇ ਉਹ ਕਹਿੰਦੇ ਤੁਹਾਂ ਸਾਨੂੰ ਤੁਹਾਡੀਆਂ ਹੱਡ ਬੀਤੀਆਂ ਕੁਦਰਤੀ YouTube ਦੇ ਉੱਤੇ ਲੱਭ ਗਈਆਂ, ਕਿਉਂਕਿ ਖਾਲਸਾ ਜੀ ਕਈ ਵਾਰ ਉਹ ਕਹਿੰਦੇ ਹੁੰਦੇ ਆ ਨਾ ਫੋਨ ਸੁਣਦਾ, ਕਈ ਵਾਰ ਕੁਛ ਚੀਜ਼ ਬੋਲੀਏ ਤੇ ਉੱਦਾਂ ਦੀਆਂ ਚੀਜ਼ਾਂ ਅੱਗੇ ਆਉਣ ਲੱਗ ਪੈਂਦੀਆਂ ਕੁਦਰਤੀ। ਐਵੇਂ ਖਾਲਸਾ ਜੀ ਉਹਨਾਂ ਨਾਲ ਹੋਇਆ ਤੇ ਚਲੋ ਉਹਨਾਂ ਨੇ ਹੱਡ ਬੀਤੀਆਂ ਸੁਣਨੀਆਂ ਸ਼ੁਰੂ ਕੀਤੀਆਂ। ਮਹਾਰਾਜ ਦੀ ਕਿਰਪਾ ਵਰਤੀ। ਉਹਨਾਂ ਦੇ ਘਰ ਕੀ ਸੀ ਹੁਣ ਇਹ ਆਪਾਂ ਖਾਲਸਾ ਜੀ ਦਸੀਏ ਆਪ ਜੀ ਨੂੰ। ਉਹਨਾਂ ਦੀ ਇੱਕ ਭੁਜੰਗਣ ਸੀ, ਬੱਚੀ ਸੀ ਨੌ ਸਾਲ ਦੀ, ਸਕੂਲ ਪੜ੍ਹਦੀ ਸੀ। ਤੇ ਖਾਲਸਾ ਜੀ ਉਹ ਭੈਣ ਦੱਸਦੀ ਹੈ ਕਿ ਗਲੇ ਦੇ ਲਾਗੇ ਅਗਲੇ ਬੰਨੇ ਜਿੱਥੇ ਹੱਡੀ ਜਿਹੀ ਹੁੰਦੀ ਹੈ ਗਲੇ ਦੇ, ਉਥੇ ਛੋਟਾ ਜਿਹਾ ਪਹਿਲਾਂ ਕੁਦਰਤੀ ਜਿੱਦਾਂ ਇੱਕ ਫਿੰਸੀ ਹੁੰਦੀ ਹੈ ਇੱਦਾਂ ਹੋਇਆ। ਫਿਰ ਉਹ ਹੌਲੀ ਹੌਲੀ ਜਿੱਦਾਂ ਭਰ ਗਿਆ, ਭਰਨ ਤੋਂ ਬਾਅਦ ਉਹ ਜ਼ਿਆਦਾ ਹੀ ਗੜ੍ਹ ਵਾਂਗੂ ਹੋ ਗਿਆ ਤੇ ਮੇਰੀ ਬੱਚੀ ਕੋਲੋਂ ਬੋਲਿਆ ਨਹੀਂ ਸੀ ਜਾਂਦਾ। ਸਕੂਲੋਂ ਅਸੀਂ ਹਟਾ ਲਈ ਤੇ ਡਾਕਟਰਾਂ ਕੋਲੇ ਲੈ ਕੇ ਗਏ, ਦਵਾਈ ਵਗੈਰਾ ਲਈ। ਪਹਿਲਾਂ ਤਾਂ ਆਮ ਪਿੰਡ ਦਵਾਈ ਲਈ, ਉਹਨਾਂ ਨੇ ਉਹ ਫੇਹਾ ਹੁੰਦਾ ਉਹ ਲਾ ਦਿੱਤਾ, ਦਵਾਈ ਦੇ ਦਿੱਤੀ, ਕਹਿੰਦੇ ਠੀਕ ਹੋ ਜਾਏਗਾ। ਪਰ ਹੌਲੀ ਹੌਲੀ ਉਹ ਜਿਹੜਾ ਜ਼ਖਮ ਜਿਹੜਾ ਬਾਹਰ ਸੀ ਉਹ ਅੰਦਰ ਵੀ ਹੋ ਗਿਆ ਗਲੇ ਦੇ ਅੰਦਰ। ਹੋਣ ਕਰਕੇ ਬੱਚੀ ਨਾ ਜਦੋਂ ਖੰਘਦੀ ਸੀ ਤੇ ਖੂਨ ਆਉਂਦਾ ਸੀ ਮੁੱਖ ਰਾਹੀਂ। ਸਾਨੂੰ ਲੱਗਦਾ ਸੀ ਵੀ ਕੋਈ ਹੋਰ ਬਿਮਾਰੀ ਬੱਚੀ ਨੂੰ ਹੋ ਗਈ। ਮੈਂ ਬਹੁਤ ਰੋਣਾ, ਬੜੀ ਮੈਨੂੰ ਫਿਕਰ ਲੱਗੀ ਵੀ ਕਦੇ ਕੁਝ ਹੋਰ ਨਾ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਗਿਆ ਹੋਵੇ। ਕਹਿੰਦੇ ਅਸੀਂ ਫਿਰ ਚੰਗੇ ਹੋਸਪਿਟਲ ਵਿਖਾਇਆ, ਉਹਦੀ ਖਾਲਸਾ ਜੋ ਕੈਮਰਾ ਪਾ ਕੇ ਉਹਨਾਂ ਨੇ ਚੈੱਕ ਕੀਤਾ, ਉਹਨਾਂ ਨੇ ਦੱਸਿਆ ਵੀ ਨਹੀਂ, ਕੋਈ ਇਹੋ ਜਿਹਾ ਕੋਈ ਕਿਸੇ ਪ੍ਰਕਾਰ ਦਾ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈ, ਕੋਈ ਇਹੋ ਜਿਹਾ ਨਹੀਂ ਹੈ, ਸਿਰਫ ਇਹਦੇ ਅੰਦਰ ਜ਼ਖਮ ਹੋ ਗਿਆ। ਤੇ ਉਹ ਜ਼ਖਮ ਕਿਵੇਂ ਸੁੱਕੇ ਹੁਣ ਬਾਹਰ ਤੇ ਖਾਲਸਾ ਜੀ ਅਸੀਂ ਕਈ ਉਪਕਾਰ ਕਰ ਲੈਂਦੇ ਹਾਂ, ਕਿਉਂਕਿ ਬਾਹਰ ਹਵਾ ਦੇ ਵਿੱਚ ਨਮੀ ਵੀ ਹੈ ਅਤੇ ਖੁਸ਼ਕੀ ਵੀ ਹੈ, ਉਹਦੇ ਕਰਕੇ ਸਾਡਾ ਜ਼ਖਮ ਜਿਹੜਾ ਠੀਕ ਵੀ ਹੋ ਜਾਂਦਾ, ਪਰ ਅੰਦਰ ਸਾਡਾ ਸਰੀਰ ਸਾਰਾ ਹੀ ਗਿੱਲਾ ਹੈ। ਅੰਦਰੋਂ ਫਿਰ ਸਾਰਾ ਖਾਲਸਾ ਜੀ ਸਰੀਰ ਗਿੱਲਾ ਹੋਣ ਕਰਕੇ, ਲਾਰ ਰੂਪੀ ਹੋਣ ਕਰਕੇ ਅੰਦਰੋਂ ਫਿਰ ਛੇਤੀ ਜ਼ਖਮ ਜਿਹੜਾ ਠੀਕ ਨਹੀਂ ਹੁੰਦਾ। ਅਤੇ ਚਲੋ ਸਾਨੂੰ ਇਹ ਸਾਡੇ ਮਨੋਂ ਡਰ ਲੱਥ ਗਿਆ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ ਵੀ ਕੋਈ ਧੀ ਨੂੰ ਉੱਦਾਂ ਦਾ ਰੋਗ ਨਹੀਂ ਹੈ, ਪਰ ਉਹ ਜਿਹੜਾ ਜ਼ਖਮ ਸੀ ਉਹ ਬਾਹਰੋਂ ਥੋੜ੍ਹਾ ਘੱਟ ਗਿਆ, ਅੰਦਰ ਥੋੜ੍ਹਾ ਵੱਧ ਗਿਆ ਸੀ। ਕੁਝ ਖਾ ਨਹੀਂ ਸੀ ਸਕਦੀ, ਕੋਈ ਪੀ ਨਹੀਂ ਸੀ ਸਕਦੀ। ਥੋੜ੍ਹਾ ਚਿਰ ਪਹਿਲਾਂ ਉਹਨਾਂ ਨੇ ਨਾ ਜਿੱਦਾਂ ਪੈਪ ਲਾ ਛੱਡੀ ਡਾਕਟਰਾਂ ਨੇ ਵੀ ਇਹ ਜਿਹੜਾ ਜ਼ਖਮ ਦੇ ਉੱਤੋਂ ਦੀ ਕੋਈ ਚੀਜ਼ ਪੀਊਗੀ ਤਾਂ ਜ਼ਖਮ ਵਧੂਗਾ। ਫਿਰ ਉਹਨੂੰ ਖਾਲਸਾ ਜੀ ਸਰਿੰਜ ਰਾਹੀਂ ਉਹ ਦਿੰਦੇ ਰਹੇ ਆ, ਕੋਈ ਲਿਕਵਿਡ ਵਗੈਰਾ ਦੇਣਾ। ਸੋ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ ਅਤੇ ਹੁਣ ਸਾਨੂੰ ਸੁੱਖ ਹੈ, ਪਰ ਉਦੋਂ ਦੁੱਖ ਦੀ ਘੜੀ ਸੀ ਅਤੇ ਉਦੋਂ ਮਹਾਰਾਜ ਨਾਲ ਅਸੀਂ ਜੁੜੇ, ਸ਼ਹੀਦਾਂ ਬਾਬਾ ਦੀਪ ਸਿੰਘ ਸਾਹਿਬ ਨਾਲ ਜੁੜੇ। ਉਹ ਮਾਤਾ ਜੀ ਦੱਸਦੇ, ਭੈਣ ਹੁਣੀ ਦੱਸਦੇ, ਕਹਿੰਦੇ ਫਿਰ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਸ਼ੁਰੂ ਕੀਤਾ। ਮੈਂ ਜਾਣਾ, ਉੱਥੇ ਸੇਵਾ ਕਰਨੀ, ਰੋ ਰੋ ਕੇ ਚੁਪਹਿਰੇ ਵਿੱਚ ਬਾਣੀ ਪੜ੍ਹਨੀ, ਮਹਾਰਾਜ ਕਿਰਪਾ ਕਰੋ। ਬੱਚੀ ਜਿਹੜੀ ਤੰਗ ਹੋਣ ਲੱਗ ਪਈ ਸੀ, ਖੰਘ ਆਉਂਦੀ ਸੀ, ਖੰਘ ਦੇ ਨਾਲ ਖੂਨ ਆਉਂਦਾ ਸੀ, ਬੋਲ ਨਹੀਂ ਸੀ ਸਕਦੀ, ਖਾ ਪੀ ਕੁਝ ਨਹੀਂ ਸੀ ਸਕਦੀ, ਪਈ ਰਹਿੰਦੀ ਸੀ ਵਿਚਾਰੀ। ਪੈਂਦਿਆਂ ਵੀ ਜਿਹੜੀ ਉਹ ਗਰਦਨ ਦੇ ਵਿੱਚ ਦਰਦ ਹੁੰਦੀ ਸੀ, ਖਾਰਸ਼ ਹੁੰਦੀ ਸੀ। ਪਤਾ ਨਹੀਂ ਉਹ ਕਿਵੇਂ ਇਹ ਜ਼ਖਮ ਹੋ ਗਿਆ। ਕਰਮਾਂ ਦਾ ਖਾਲਸਾ ਜੀ ਖੇਡ ਹੁੰਦਾ, ਆਪਣੇ ਸਰੀਰ ਉੱਤੇ ਕੋਈ ਫਿੰਸੀ ਵੀ ਨਿਕਲਦੀ ਹੈ ਤੇ ਕਰਮਾਂ ਦਾ ਜ਼ੋਰ ਹੈ ਖਾਲਸਾ ਜੀ, ਉਵੇਂ ਕੁਛ ਨਹੀਂ ਹੁੰਦਾ ਸਰੀਰ ਨੂੰ। ਆਦਿ ਵਿਆਧ ਉਪਾਦ ਇਹ ਤਿੰਨੇ ਤਾਪ ਜਿਹੜੇ ਹਨ ਸਾਡੇ ਕਰਮਾਂ ਕਰਕੇ ਸਾਨੂੰ ਲੱਗਦੇ। ਫਿਰ ਖਾਲਸਾ ਜੀ ਕੀ ਹੁੰਦਾ, ਭੈਣ ਕਹਿੰਦੀ ਮੈਂ ਬਾਣੀ ਪੜ੍ਹਦੀ ਰਹੀ ਹਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ, ਬੜੀ ਸਤਿਗੁਰਾਂ ਨੇ ਮਿਹਰ ਕੀਤੀ, ਮੇਰਾ ਮਨ ਵੀ ਟਿਕਣ ਲੱਗ ਪਿਆ। ਮੈਨੂੰ ਇੱਦਾਂ ਲੱਗਣਾ ਵੀ ਅੱਜ ਮੈਂ ਘਰੇ ਜਾਵਾਂ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਮੇਰੀ ਧੀ ਬਿਲਕੁਲ ਰਾਜੀ ਹੋ ਗਈ ਹੋਵੇ। ਐਵੇਂ ਮਨ ਵਿੱਚ ਵਿਚਾਰ ਆਉਣਾ, ਘਰੋਂ ਮੈਂ ਜਾਣਾ ਤੇ ਬਾਣੀ ਪੜ੍ਹਦੇ ਨੇ ਜਾਣਾ। ਇੱਦਾਂ ਮਹਾਰਾਜ ਦੀ ਕਿਰਪਾ ਨਾਲ ਭੈਣ ਕਹਿੰਦੀ ਮੇਰੇ ਨਾਲ ਮਨ ਮੇਰਾ ਬਾਣੀ ਵਿੱਚ ਲੱਗਣ ਲੱਗ ਪਿਆ। ਘਰੇ ਆ ਕੇ ਵੀ ਮੈਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਸਤਿਗੁਰਾਂ ਦੀ ਕਿਰਪਾ ਨਾਲ ਫਿਰ ਤੁਹਾਡੀਆਂ ਹੱਡ ਬੀਤੀਆਂ ਸੁਣਦਿਆਂ ਸੁਣਦਿਆਂ ਮਨ ਵਿੱਚ ਵਿਚਾਰ ਆਇਆ ਵੀ ਕਿਉਂ ਨਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਹੜੀ ਤੁਸੀਂ ਉਹਦੇ ਵਿੱਚ ਗੱਲ ਦੱਸੀ ਸੀ ਕਿ ਇੱਕ ਸ਼ਹੀਦੀ ਦੇਗ ਬਾਰੇ। ਤੋ ਭੈਣ ਕਹਿੰਦੀ ਵੀ ਮੈਨੂੰ ਉਹਦੇ ਬਾਰੇ ਕੁਝ ਪਤਾ ਨਹੀਂ ਸੀ ਅਤੇ ਪਰ ਫਿਰ ਮੈਂ ਕੋਸ਼ਿਸ਼ ਕੀਤੀ। ਮੇਰੇ ਨਾਲ ਮੇਰੇ ਤਾਏ ਦਾ ਮੁੰਡਾ ਇੱਥੋਂ ਜਾਂਦਾ ਹੁੰਦਾ ਸੀ, ਮਤਲਬ ਜਿਹੜਾ ਮੇਰਾ ਮੇਰਾ ਉਹ ਦਿਓਰ ਹੀ ਲੱਗਦਾ ਅਤੇ ਚਲੋ ਮੈਂ ਆਪਣੇ ਭਰਾ ਵਾਂਗੂ ਮੰਨਦੀ ਹਾਂ, ਅਤੇ ਉਹ ਵੀ ਨਾਲ ਮੇਰੇ ਜਾਂਦਾ ਹੁੰਦਾ ਸੀ। ਮੈਂ ਉਹਨੂੰ ਕਿਹਾ ਵੀ ਪਤਾ ਕਰ ਵੀ ਕਿੱਥੇ ਦੇਗ ਦਈਦੀ ਆ, ਵੀ ਇੱਦਾਂ ਬਾਬਾ ਨੋਧ ਸਿੰਘ ਦਾ ਸਮਾਧਾ ਸਾਨੂੰ ਪਤਾ ਹੀ ਨਹੀਂ ਹੈ। ਫਿਰ ਉਹਨਾਂ ਨੇ ਪਤਾ ਵਗੈਰਾ ਕਰਕੇ ਅਤੇ ਖਾਲਸਾ ਜੀ ਬੱਚੀ ਦੀ ਨਾਂ ਦੀ ਉੱਥੇ ਸ਼ਹੀਦੀ ਦੇਗ ਕਰਵਾਈ ਮਹਾਰਾਜ ਦੇ ਚਰਨਾਂ ਵਿੱਚ। ਗਿਆਰਾਂ ਸੌ ਦੀ ਕਹਿੰਦੇ ਅਸੀਂ ਭੇਟਾ ਲੈ ਕੇ, ਰਸਦ ਲੈ ਕੇ ਉੱਥੇ ਜਮ੍ਹਾਂ ਕਰਵਾਈ ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਨਾ ਫਿਰ ਬਾਣੀ ਪੜ੍ਹਦੀ ਰਹੀ। ਚਲੋ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ ਵਿੱਚ ਹੋਈ। ਫਿਰ ਉਹ ਭੈਣ ਦੱਸਦੀ ਹੈ ਕਿ ਇੱਕ ਦਿਨ ਰਾਤ ਨੂੰ ਅੰਮ੍ਰਿਤ ਵੇਲੇ ਮੈਂ ਉੱਠ ਕੇ ਵੀ ਬਾਣੀ ਪੜ੍ਹਦੀ ਸਾਂ। ਅੰਮ੍ਰਿਤ ਵੇਲੇ ਮੈਂ ਅਜੇ ਉੱਠੀ ਨਹੀਂ ਸੀ, ਪਰ ਮੈਨੂੰ ਜਿੱਦਾਂ ਅੱਧੀ ਕੁ ਮੈਂ ਜਾਗਦੀ ਸਾਂ, ਅੱਧੀ ਕੁ ਸੁੱਤੀ ਸੀ, ਤੇ ਸੁਪਨਾ ਆਉਂਦਾ ਕਿ ਕੋਈ ਨੀਲੇ ਬਾਣੇ ਵਾਲੀਆਂ ਫੌਜਾਂ ਨਜ਼ਰ ਆਉਂਦੀਆਂ, ਸਾਨੂੰ ਕਹਿੰਦੀਆਂ ਵੀ ਗੁਰੂ ਘਰ ਦੇ ਵਿੱਚ ਨਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਘਰ ਦੇ ਵਿੱਚ ਕੋਈ ਰਸਤ ਦਿਓ, ਲੰਗਰ ਦੀ ਰਸਤ, ਜਾਂ ਗੁਰੂ ਕੇ ਗੁਰੂ ਦੇ ਨਾਂ ਦਾ ਕੋਈ ਲੰਗਰ ਲਾਓ। ਜਿੱਦਾਂ ਲੰਗਰ ਲਾਓਗੇ ਤੁਹਾਡੀ ਧੀ ਜਿਹੜੀ ਆ ਖਾਣ ਪੀਣ ਲੱਗ ਪਏਗੀ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਨੂੰ ਸੁਪਨਾ ਆਇਆ, ਮੈਨੂੰ ਇਹਦੀ ਸਮਝ ਹੀ ਨਾ ਆਵੇ ਵੀ ਇਹ ਕੀ ਕਿਉਂ ਆਇਆ। ਫਿਰ ਉਹ ਤੋਂ ਬਾਅਦ ਕਹਿੰਦੇ ਮੈਨੂੰ ਫਿਰ ਦੋ ਚਾਰ ਦਿਨਾਂ ਬਾਅਦ ਸੁਪਨਾ ਆਇਆ, ਉਹਦੇ ਵਿੱਚ ਮੈਨੂੰ ਨਿਸ਼ਾਨ ਝੂਲਦਾ ਦਿਖਿਆ। ਮਹਾਰਾਜ ਜੀਆਂ ਦਾ ਨਿਸ਼ਾਨ ਜਿਹੜਾ ਉਹ ਖਾਲਸਾ ਜੀ ਝੂਲਦਾ, ਫਰਲਾ ਬੜੀ ਬੜੀ ਉਹਦੀ ਆਵਾਜ਼ ਆਉਂਦੀ ਹੈ, ਫਰਲ ਫਰਲ ਦੀ ਆਵਾਜ਼ ਆਉਂਦੀ, ਹਵਾ 'ਚ ਝੂਲਦਾ, ਤੇ ਉਹਦਾ ਉਹਦਾ ਮੈਨੂੰ ਸੁਪਨਾ ਆਉਂਦਾ। ਮੈਨੂੰ ਇਹਨਾਂ ਦੋਵਾਂ ਸੁਪਨਿਆਂ ਬਾਰੇ ਨਹੀਂ ਪਤਾ ਲੱਗਾ ਵੀ ਇਹ ਕੀ ਕੀ ਕਹਾਣੀ ਪਈ। ਪਰ ਜਿਹੜਾ ਉਹ ਲੰਗਰ ਵਾਲਾ ਸੀ, ਉਹ ਮੇਰੇ ਮੇਰੇ ਘਰ ਵਾਲਾ ਮੇਰਾ ਕਹਿੰਦਾ ਵੀ ਕੋਈ ਨਹੀਂ, ਆਪਾਂ ਮਹਾਰਾਜ ਦੇ ਘਰ ਰਸਤ ਦੇ ਆਉਂਦੇ ਹਾਂ, ਸਾਡੇ ਲਾਗੇ ਹੀ ਸਥਾਨ ਹੈ, ਚਲੋ ਮਹਾਰਾਜ ਦੀ ਕਿਰਪਾ ਨਾਲ ਉੱਥੇ ਬਹੁਤ ਸੰਗਤ ਆਉਂਦੀ ਹੈ ਮੱਸਿਆ ਸੰਗਰਾਂਦ 'ਤੇ। ਅਸੀਂ ਫਿਰ ਰਸਤ ਜਿਹੜੀ ਆਟਾ, ਦਾਲ, ਖੰਡ, ਇੱਦਾਂ ਚੌਲ ਵਗੈਰਾ ਲੈ ਕੇ ਥੋੜ੍ਹੀ ਬਹੁਤੀ ਰਸਤ ਜਿੰਨੇ ਸਾਡੇ ਜਿੰਨੇ ਜੋਗੇ ਸਾਂ ਲੈ ਕੇ ਅਸੀਂ ਮਹਾਰਾਜ ਦੇ ਘਰ ਚੜ੍ਹਾਈ। ਜਦੋਂ ਚੜ੍ਹਾਈ ਤੇ ਗੁਰੂ ਨਾਨਕ ਸਾਹਿਬ ਦੀ ਐਸੀ ਕਿਰਪਾ ਹੋਈ, ਦੂਸਰੇ ਦਿਨ ਨਾ ਬੱਚੀ ਨੂੰ ਉਲਟੀ ਆਉਂਦੀ ਹੈ ਤੇ ਉਹਦੇ ਵਿੱਚ ਜਿੱਦਾਂ ਬੋਟੀਆਂ ਅੰਦਰੋਂ ਜ਼ਖਮ ਜਿਹੜਾ ਸੀ ਉਹ ਛਿੱਲਿਆ ਗਿਆ ਤੇ ਬਾਹਰ ਆ ਗਿਆ। ਤੇ ਉਸ ਦਿਨ ਉਹ ਬੱਚੀ ਨੂੰ ਉੱਦਾਂ ਬੁਖਾਰ ਵੀ ਚੜ੍ਹ ਜਾਂਦਾ ਸੀ, ਉਹ ਜ਼ਖਮ ਨਾਲ ਕੜਾਅ ਨਾਲ ਬੁਖਾਰ ਚੜ੍ਹ ਜਾਂਦਾ ਸੀ। ਮਹਾਰਾਜ ਦੀ ਐਸੀ ਕਿਰਪਾ ਹੋਈ, ਉਹ ਉਲਟੀ ਆਉਣ ਦੇ ਨਾਲ ਨਾ ਜਿਹੜੀ ਮੇਰੀ ਬੱਚੀ ਸੀ ਮੈਨੂੰ ਕਹਿੰਦੀ ਵੀ ਮੰਮਾ ਮੈਂ ਹੁਣ ਠੀਕ, ਬੋਲੀ ਉਹ ਵੀ ਮੇਰੇ ਨਾਲ ਗੱਲ ਉਹਨੇ ਕੀਤੀ ਵੀ ਮੈਂ ਠੀਕ ਆ, ਉਹਦਾ ਉਹਦੇ ਕੋਲ ਬੋਲਿਆ ਵੀ ਨਹੀਂ ਸੀ ਜਾਂਦਾ। ਅਸੀਂ ਬੜੇ ਖੁਸ਼ ਹੋਏ ਵੀ ਚਲੋ ਮਹਾਰਾਜ ਦੀ ਕਿਰਪਾ ਹੋਈ। ਫਿਰ ਦੂਜੇ ਕੇ ਚੌਥੇ ਦਿਨ, ਤੀਜੇ ਚੌਥੇ ਦਿਨ ਉਹਨੇ ਜਿਹੜੀ ਉਹ ਪੈਪ ਸੀ ਖਾਲਸਾ ਜੀ, ਉਹ ਅਸੀਂ ਉਦੋਂ ਹੀ ਉਹਨਾਂ ਕੋਲ ਲਵਾਉਂਦੇ ਸਾਂ ਜਦੋਂ ਲਾਉਣਾ, ਕਿਉਂਕਿ ਉਹਨਾਂ ਨੂੰ ਇਨਫੈਕਸ਼ਨ ਹੁੰਦੀ ਸੀ, ਡਾਕਟਰਾਂ ਨੇ ਕਿਹਾ ਸੀ ਬਹੁਤਾ ਲੰਮਾ ਸਮਾਂ ਨਹੀਂ ਰੱਖਣੀ। ਤੇ ਫਿਰ ਉਹਨੇ ਮਹਾਰਾਜ ਦੀ ਰਹਿਮਤ ਨਾਲ ਖਾਲਸਾ ਜੀ ਆਪ ਜੂਸ ਜਿਹੜਾ ਗਲਾਸ ਮੂੰਹ ਨਾਲ ਲਾ ਕੇ ਪੀਣਾ ਸ਼ੁਰੂ ਕਰ ਦਿੱਤਾ, ਪੀਣ ਲੱਗ ਪਈ। ਮਹਾਰਾਜ ਦੀ ਰਹਿਮਤ ਨਾਲ ਉਹਦਾ ਜਿਹੜਾ ਜ਼ਖਮ ਉਹ ਤੋਂ ਬਾਅਦ ਹੌਲੀ ਹੌਲੀ ਸੁੱਕਣਾ ਸ਼ੁਰੂ ਹੋ ਗਿਆ ਤੇ ਉਹ ਮਹਾਰਾਜ ਦੀ ਰਹਿਮਤ ਨਾਲ ਬਿਲਕੁਲ ਠੀਕ ਰਾਜੀ ਹੋ ਗਈ। ਸਤਿਗੁਰਾਂ ਨੇ ਕਿਰਪਾ ਕਰਕੇ ਖਾਲਸਾ ਜੀ ਰੋਗ ਕੱਟ ਦਿੱਤਾ। ਰੋਗੀ ਕਾ ਪ੍ਰਭ ਖੰਡੋ ਰੋਗ, ਮਹਾਰਾਜ ਸੱਚੇ ਪਾਤਸ਼ਾਹ ਵੱਡੇ ਵੈਦ ਹਨ, ਸਤਿਗੁਰਾਂ ਤੋਂ ਵੱਡਾ ਵੈਦ ਹੋਰ ਕੋਈ ਹੈ ਨਹੀਂ ਖਾਲਸਾ ਜੀ। ਦੁੱਖ ਰੋਗ ਸੱਚੇ ਪਾਤਸ਼ਾਹ ਮਹਾਰਾਜ ਦੇ ਭਾਣੇ ਅੰਦਰ ਸਾਨੂੰ ਆਉਂਦੇ ਹਨ। ਮਹਾਰਾਜ ਕਿਰਪਾ ਕਰਨ, ਬੰਦ ਖਲਾਸੀ ਭਾਣੈ ਹੋਏ। ਇਹ ਖਾਲਸਾ ਜੀ ਦੁੱਖਾਂ ਤੋਂ ਵੀ ਖਲਾਸੀ ਜਿਹੜੀ ਹੈ ਇਹ ਮਹਾਰਾਜ ਦੇ ਹੁਕਮ ਤੋਂ ਬਿਨਾਂ ਨਹੀਂ ਹੋ ਸਕਦੀ। ਮਹਾਰਾਜ ਕਰਨ ਤੇ ਫੇਰ ਹੀ ਖਾਲਸਾ ਜੀ ਇਹ ਮੁਕਤੀ, ਇਹ ਜਿਹੜੇ ਛੁਟਕਾਰਾ ਇਹਨਾਂ ਦੁੱਖਾਂ ਤੋਂ ਹੁੰਦਾ ਹੈ, ਕਿਉਂਕਿ ਦੁੱਖ ਭੰਜਣ ਤੇਰਾ ਨਾਮ ਜੀ, ਦੁੱਖ ਭੰਜਣ ਤੇਰਾ ਨਾਮ, ਦੁੱਖਾਂ ਨੂੰ ਭੰਨਣ ਵਾਲਾ ਨਾਮ ਹੈ ਪਰਮੇਸ਼ਰ ਅਕਾਲ ਪੁਰਖ ਜੀਆਂ ਦਾ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ। ਫਿਰ ਖਾਲਸਾ ਜੀ ਇਹ ਉਹਨਾਂ ਨੇ ਸਾਰਾ ਕੀਤਾ ਤੇ ਧੀ ਜਿਹੜੀ ਰਾਜੀ ਹੋ ਗਈ ਬਾਣੀ ਪੜ੍ਹਨ ਦੇ ਨਾਲ। ਭੈਣ ਕਹਿੰਦੀ ਮੈਂ ਅੱਜ ਤੱਕ ਵੀ ਉਹ ਬਾਣੀ ਦਾ ਜਾਪ ਨਹੀਂ ਛੱਡਿਆ, ਅੱਜ ਤੱਕ ਵੀ ਨਿਰੰਤਰ ਚੱਲਦੀ ਪਈ ਆ ਵੀ ਨਹੀਂ ਜੇ ਸਤਿਗੁਰਾਂ ਨੇ ਉਦੋਂ ਦੁੱਖ ਵੇਲੇ ਅਸੀਂ ਜਪੀ ਆ, ਫਿਰ ਸੁੱਖ ਵੇਲੇ ਵੀ ਜਪਣਾ।
ਬੜਾ ਸੋਹਣਾ ਉਹਨਾਂ ਦਾ ਵਿਚਾਰ ਹੈ, ਪਰ ਖਾਲਸਾ ਜੀ ਲੋਕੀ ਛੱਡ ਜਾਂਦੇ, ਜਦੋਂ ਚੀਜ਼ ਮਿਲ ਜਾਂਦੀ ਫਿਰ ਭੁੱਲ ਜਾਂਦੇ, ਫਿਰ ਉਹਨੂੰ ਪੁੱਛਦੇ ਵੀ ਨਹੀਂ ਜਿਹਨੇ ਅਰਦਾਸਾਂ ਕਰਾਈਆਂ ਹੁੰਦੀਆਂ, ਜਾਂ ਖਾਲਸਾ ਜੀ ਜਿਹਨੇ ਕੋਈ ਮਦਦ ਕੀਤੀ ਹੁੰਦੀ ਆ, ਜਾਂ ਖਾਲਸਾ ਜੀ ਜਿਹਨੇ ਸਾਨੂੰ ਸੁੱਖ ਦਿੱਤਾ ਹੁੰਦਾ ਉਸ ਪਰਮੇਸ਼ਰ ਨੇ, ਉਹਨੂੰ ਵੀ ਅਸੀਂ ਭੁੱਲ ਜਾਂਦੇ ਹਾਂ। ਬੰਦੇ ਦੀ ਤਾਂ ਬੜੀ ਦੂਰ ਦੀ ਗੱਲ ਹੈ। ਸੋ ਫਿਰ ਉਹਨਾਂ ਦਾ ਜਿਹੜਾ ਉਹ ਨਿਸ਼ਾਨ ਸਾਹਿਬ ਵਾਲੀ ਗੱਲ ਸੀ, ਉਹ ਉਹਨਾਂ ਨੇ ਖਾਲਸਾ ਜੀ ਆ ਥੋੜ੍ਹੇ ਦਿਨ ਪਹਿਲਾਂ ਦਾਸ ਨਾਲ ਗੱਲ ਕਰਕੇ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਕੀ ਕਰੀਏ, ਤੇ ਕੁਦਰਤੀ ਖਾਲਸਾ ਜੀ ਦਾਸ ਕੋਲੇ ਇੱਕ ਨਿਸ਼ਾਨ ਸਾਹਿਬ ਦੀ ਸੇਵਾ ਆਈ ਸੀ ਵੀ ਚੋਲਾ ਚੜਾਉਣਾ, ਤੇ ਮੈਂ ਉਹਨਾਂ ਨੂੰ ਕਹਿ ਦਿੱਤਾ। ਉਹ ਕਹਿੰਦੇ ਕੋਈ ਨਹੀਂ ਅਸੀਂ ਸੇਵਾ ਕਰਾਂਗੇ। ਉਹ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਉਹਨਾਂ ਨੇ ਉਹ ਸੇਵਾ ਕੀਤੀ, ਉਹ ਵੀ ਸਤਿਗੁਰਾਂ ਨੇ ਪ੍ਰਵਾਨ ਕੀਤੀ, ਮਹਾਰਾਜ ਨੇ ਮਿਹਰਾਂ ਕੀਤੀਆਂ। ਉਹਨਾਂ ਨੇ ਉੱਦਣ ਹੀ ਮਾਇਆ ਭੇਜ ਦਿੱਤੀ ਸੀ ਤੇ ਦਾਸ ਨੇ ਅਗਲੇ ਦਿਨ ਖਾਲਸਾ ਜੀ ਬਣਨ ਵਾਸਤੇ ਦੇ ਦਿੱਤਾ ਸੀ। ਉੱਥੇ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਫਿਰ ਅਰਦਾਸ ਬੇਨਤੀ ਕਰਕੇ ਇਹਨਾਂ ਪਰਿਵਾਰ ਦੀ ਤੇ ਉਹ ਨਿਸ਼ਾਨ ਸਾਹਿਬ ਦਾ ਚੋਲਾ ਖਾਲਸਾ ਜੀ ਝੁਲਾ ਲਿਆ ਸੀ। ਉਹ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੀ ਗੱਲ, ਮੇਰੇ ਹਿਸਾਬ ਨਾਲ ਦਸ ਕੁ ਦਿਨ ਹੋ ਗਏ ਆ ਜਾਂ ਥੋੜ੍ਹੇ ਹੋਣਗੇ, ਇੰਨੇ ਕੁ ਦਿਨ ਹੋ ਗਏ, ਵਿਸਾਖੀ ਤੋਂ ਪਹਿਲਾਂ ਦੀਆਂ ਗੱਲਾਂ ਨੇ ਸ਼ਾਇਦ, ਜਾਂ ਬਾਅਦ 'ਚ ਮੈਨੂੰ ਵਿਸਰ ਗਿਆ। ਪਰ ਨਿਸ਼ਾਨ ਸਾਹਿਬ ਦੀ ਸੇਵਾ ਪਰਸੋਂ ਕਿ ਚੌਥ ਹੋ ਗਈ ਸੀ ਉਹਨਾਂ ਦੀ, ਉਹਨਾਂ ਨਾਲ ਵਾਰਤਾ ਵੀ ਹੋਈ ਸੀ ਤੇ ਉਹ ਕਹਿੰਦੇ ਸੀ ਸਾਡੀ ਹੱਡ ਬੀਤੀ ਪਹਿਲਾਂ ਸੁਣਾਓ। ਸੋ ਖਾਲਸਾ ਜੀ ਇਸ ਕਰਕੇ ਇਹਨਾਂ ਦੀ ਹੱਡ ਬੀਤੀ ਸੁਣਾਈ। ਵੇਖੋ ਮਹਾਰਾਜ ਨੇ ਮਿਹਰ ਕੀਤੀ, ਦੁੱਖ ਕੱਟਿਆ, ਸੰਕਟ ਕੱਟਿਆ, ਸਤਿਗੁਰਾਂ ਨੇ ਚੜ੍ਹਦੀ ਕਲਾ ਵਰਤਾਈ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਮਹਾਰਾਜ ਕਿਰਪਾ ਕਰਨ, ਇੰਨੀਆਂ ਕੁ ਸੇਵਾਵਾਂ ਪ੍ਰਵਾਨ ਕਰਿਓ। ਬਾਕੀ ਜ਼ਰੂਰ ਸੁਣਿਆ ਕਰੋ, ਜੇ ਸੁਣੋਗੇ ਫਿਰ ਹੀ ਖਾਲਸਾ ਜੀ ਕੋਈ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਕੋਈ ਰਾਹ ਸਾਨੂੰ ਪ੍ਰਾਪਤ ਹੋਵੇਗਾ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।